ਸਤਿ ਸ਼੍ਰੀ ਅਕਾਲ, ਮੈਂ ਹਾਂ jasvir ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਛੱਡਣ ਤੋਂ ਇਨਕਾਰੀ ਗੈਰਕਾਨੂੰਨੀ ਪ੍ਰਵਾਸੀਆਂ ਨੂੰ 6 ਅਰਬ ਡਾਲਰ ਤੋਂ ਵੱਧ ਰਕਮ ਦੇ ਜੁਰਮਾਨੇ ਕੀਤੇ ਜਾ ਚੁੱਕੇ ਨੇ ਤੇ ਸਮੇਂ ਦੇ ਨਾਲ-ਨਾਲ ਜੁਰਮਾਨੇ ਦੀ ਰਕਮ ਵਧਦੀ ਜਾ ਰਹੀ ਹੈ। Immigration ਅਤੇ ਕਸਟਮਜ਼ ਐਨਫੋਰਸਮੈਂਟ ਵਾਲਿਆਂ ਦਾ ਕਹਿਣਾ ਹੈ ਕਿ ਵੀਜ਼ਾ ਮਿਆਦ ਲੰਘਣ ਤੋਂ ਬਾਅਦ ਵੀ ਅਮਰੀਕਾ 'ਚ ਮੌਜੂਦ ਵਿਦੇਸ਼ੀ ਨਾਗਰਿਕਾਂ ਨੂੰ ਰੋਜ਼ਾਨਾ $1000 ਦੇ ਹਿਸਾਬ ਨਾਲ ਜੁਰਮਾਨਾ ਕੀਤਾ ਜਾ ਰਿਹਾ ਹੈ। ਬਰੁਕਲਿਨ ਦੇ ਇੱਕ ਰੈਸਟੋਰੈਂਟ ਵਰਕਰ ਨੂੰ 18 ਲੱਖ ਡਾਲਰ ਦਾ ਜੁਰਮਾਨਾ ਕੀਤਾ ਗਿਆ, ਜਿਸ ਨੂੰ 1998 'ਚ ਮੁਲਕ ਛੱਡਣ ਦੇ ਹੁਕਮ ਦਿੱਤੇ ਗਏ ਸਨ। ਜੁਰਮਾਨਾ ਅਦਾ ਨਾ ਕੀਤੇ ਜਾਣ ਦੀ ਸੂਰਤ 'ਚ 5% ਸਾਲਾਨਾ ਦੇ ਹਿਸਾਬ ਨਾਲ ਵਿਆਜ ਲਗਾਇਆ ਜਾ ਰਿਹਾ ਹੈ ਤੇ ਕੁੱਲ ਰਕਮ 'ਚ $250 ਰੋਜ਼ਾਨਾ ਦੀ ਪੈਨਲਟੀ ਵੱਖਰੀ ਜੋੜੀ ਜਾ ਰਹੀ ਹੈ। ਇੰਨੀ ਰਕਮ ਅਦਾ ਕਰਨੀ ਪ੍ਰਵਾਸੀਆਂ ਵਾਸਤੇ ਸੰਭਵ ਨਹੀਂ ਤੇ ਉਹਨਾਂ ਦਾ ਭਵਿੱਖ ਹਨੇਰੇ 'ਚ ਡੁੱਬਦਾ ਨਜ਼ਰ ਆ ਰਿਹਾ ਹੈ। Immigration ਮਾਹਿਰਾਂ ਦਾ ਕਹਿਣਾ ਹੈ ਕਿ ਪ੍ਰਵਾਸੀਆਂ ਨੂੰ ਡਰਾਉਣ ਵਾਸਤੇ ਜੁਰਮਾਨੇ ਦੀ ਰਕਮ ਵਧਾ ਚੜ੍ਹਾ ਕੇ ਪੇਸ਼ ਕੀਤੀ ਜਾ ਰਹੀ ਹੈ ਤੇ ਵੱਡੀ ਗਿਣਤੀ 'ਚ ਲੋਕ ਸੈਲਫ Deportation ਨੂੰ ਤਰਜੀਹ ਦੇ ਰਹੇ ਨੇ, ਪਰ ਕੁਝ ਲੋਕ ਅਮਰੀਕਾ 'ਚ ਰਹਿੰਦਿਆਂ ਕਾਨੂੰਨੀ ਲੜਾਈ ਲੜਨਾ ਚਾਹੁੰਦੇ ਨੇ। ਮਿਸਾਲ ਵਜੋਂ ਇੱਕ ਬਜ਼ੁਰਗ ਔਰਤ ਨੂੰ 20 ਲੱਖ ਡਾਲਰ ਦਾ ਜੁਰਮਾਨਾ ਕੀਤਾ ਗਿਆ ਹੈ ਤੇ ਉਸ ਦੇ US citizen ਬੱਚਿਆਂ ਵੱਲੋਂ ਕਾਨੂੰਨੀ ਚਾਰਾਜੋਈ ਕੀਤੀ ਜਾ ਰਹੀ ਹੈ। Immigration ਅਤੇ ਕਸਟਮਜ਼ ਐਨਫੋਰਸਮੈਂਟ ਵਿਭਾਗ ਦੇ ਅੰਕੜਿਆਂ ਮੁਤਾਬਕ Immigration ਅਦਾਲਤਾਂ ਵੱਲੋਂ ਤਕਰੀਬਨ 14 ਲੱਖ ਪ੍ਰਵਾਸੀਆਂ ਨੂੰ Deport ਕਰਨ ਦੇ ਹੁਕਮ ਜਾਰੀ ਕੀਤੇ ਜਾ ਚੁੱਕੇ ਨੇ, ਪਰ ਉਹ ਅਮਰੀਕਾ ਦੇ ਇੱਕ ਸੂਬੇ ਤੋਂ ਦੂਜੇ ਤੇ ਫਿਰ ਦੂਜੇ ਤੋਂ ਤੀਜੇ ਵੱਲ ਰਵਾਨਾ ਹੋ ਜਾਂਦੇ ਨੇ। ਦੂਜੇ ਪਾਸੇ $1000 ਦਾ ਬੋਨਸ ਅਤੇ ਹਵਾਈ ਟਿਕਟ ਵਾਲਾ ਰਾਹ ਵੀ ਕਾਰਗਰ ਸਾਬਤ ਹੋ ਰਿਹਾ ਤੇ ਹਜ਼ਾਰਾਂ ਪ੍ਰਵਾਸੀ ਇਸ ਯੋਜਨਾ ਅਧੀਨ ਅਮਰੀਕਾ ਛੱਡ ਚੁੱਕੇ ਨੇ। ਇੱਥੇ ਦੱਸਣਾ ਬਣਦਾ ਹੈ ਕਿ ਇੱਕ ਪ੍ਰਵਾਸੀ ਨੂੰ ਗ੍ਰਿਫਤਾਰ ਕਰਨ ਤੇ ਔਸਤਨ $17,000 ਤੋਂ ਵੱਧ ਰਕਮ ਖਰਚ ਹੁੰਦੀ ਹੈ। ਅਜਿਹੇ 'ਚ $1000 ਨਗਦ ਅਤੇ ਟਿਕਟ ਬੁੱਕ ਕਰਵਾਉਣ ਤੋਂ ਬਾਅਦ ਵੀ ਟਰੰਪ ਸਰਕਾਰ ਫਾਇਦੇ 'ਚ ਹੈ। ਜੋ ਬਾਈਡਨ ਦੇ ਕਾਰਜਕਾਲ ਵੇਲੇ CBP app ਦੀ ਵਰਤੋਂ ਕਰਦਿਆਂ 9,30,000 ਤੋਂ ਵੱਧ ਪ੍ਰਵਾਸੀ ਅਮਰੀਕਾ 'ਚ ਦਾਖਲ ਹੋਏ ਤੇ ਇਹਨਾਂ ਸਭਨਾਂ ਨੂੰ ਕੱਢਣ ਦਾ ਟੀਚਾ ਮਿੱਥਿਆ ਗਿਆ ਹੈ। Immigration ਮਾਮਲਿਆਂ ਬਾਰੇ ਟਰੰਪ ਦੇ ਸਲਾਹਕਾਰ ਸਟੀਫਨ ਮਿਲਰ ਦਾ ਕਹਿਣਾ ਹੈ ਕਿ ਗੈਰਕਾਨੂੰਨੀ ਪ੍ਰਵਾਸੀਆਂ ਦਾ ਇੱਕ ਪਰਿਵਾਰ ਸੈਲਫ Deport ਹੋਣ ਤੇ ਅਮਰੀਕਾ ਨੂੰ 10 ਲੱਖ ਡਾਲਰ ਤੋਂ ਵੱਧ ਫਾਇਦਾ ਹੋ ਰਿਹਾ ਹੈ। ਉਹਨਾਂ ਦੱਸਿਆ ਕਿ ਗੈਰਕਾਨੂੰਨੀ ਪ੍ਰਵਾਸੀਆਂ ਵੱਲੋਂ ਅਸਾਈਲਮ ਮੰਗੇ ਜਾਣ ਤੇ ਮਾਮਲਾ ਅਦਾਲਤ 'ਚ ਚਲਾ ਜਾਂਦਾ ਹੈ ਤੇ ਫੈਸਲਾ ਹੋਣ ਤੱਕ ਉਹ ਸਰਕਾਰੀ ਯੋਜਨਾਵਾਂ ਦਾ ਮੁਫਤ ਲਾਭ ਹਾਸਲ ਕਰਨ ਦੇ ਹੱਕਦਾਰ ਹੋ ਜਾਂਦੇ ਨੇ, ਪਰ ਨਵੀਂ ਯੋਜਨਾ ਰਾਹੀਂ ਸਰਕਾਰ ਦੇ 1 ਮਿਲੀਅਨ ਡਾਲਰ ਬਚ ਸਕਦੇ ਨੇ। 2024 ਦੀ ਰਾਸ਼ਟਰਪਤੀ ਚੋਣ ਮੁਹਿੰਮ ਦੌਰਾਨ ਡੋਨਲਡ ਟਰੰਪ ਨੇ Immigration ਨੂੰ ਆਪਣਾ ਮੁੱਖ ਮੁੱਦਾ ਬਣਾਇਆ। ਉਸਨੇ ਗੈਰ ਦਸਤਾਵੇਜ਼ੀ ਪ੍ਰਵਾਸੀਆਂ ਨੂੰ ਅਪਰਾਧੀ ਅਤੇ ਅੱਤਵਾਦੀ ਦੱਸਿਆ, ਦਾਅਵਾ ਕੀਤਾ ਕਿ ਉਹ ਲੋਕਾਂ ਦੇ ਪਾਲਤੂ ਜਾਨਵਰ ਖਾ ਰਹੇ ਨੇ ਤੇ ਹਰ ਸਾਲ 10 ਲੱਖ ਨੂੰ ਦੇਸ਼ ਨਿਕਾਲਾ ਦੇਣ ਦੀ ਸਹੁੰ ਖਾਧੀ। ਆਪਣੇ ਦੂਜੇ ਕਾਰਜਕਾਲ ਦੇ 7 ਮਹੀਨਿਆਂ 'ਚ Immigration ਤੇ ਕਸਟਮ ਐਨਫੋਰਸਮੈਂਟ ਨੇ ਲਗਭਗ 2 ਲੱਖ ਲੋਕਾਂ ਨੂੰ ਦੇਸ਼ ਨਿਕਾਲਾ ਦਿੱਤਾ ਹੈ। ਹੋਰ 1.5 ਲੱਖ ਪ੍ਰਵਾਸੀਆਂ ਨੂੰ ਜਾਂ ਤਾਂ ਸਵੈ ਦੇਸ਼ ਨਿਕਾਲਾ ਦਿੱਤਾ ਗਿਆ ਸੀ ਜਾਂ US Customs and Border Protection ਅਤੇ ਕੋਸਟ ਗਾਰਡ ਦੁਆਰਾ ਵਾਪਸ ਭੇਜਿਆ ਗਿਆ ਸੀ। ਸਰਕਾਰੀ ਰਿਕਾਰਡਾਂ ਦੇ ਮੁਤਾਬਕ ਵਿੱਤੀ ਸਾਲ 2025 'ਚ ਆਈਸ ਹਿਰਾਸਤ 'ਚ ਬੁੱਕ ਕੀਤੇ ਗਏ 75% ਤੋਂ ਵੱਧ ਲੋਕਾਂ ਨੂੰ Immigration ਜਾਂ ਟ੍ਰੈਫਿਕ ਨਾਲ ਸੰਬੰਧਿਤ ਅਪਰਾਧ ਤੋਂ ਇਲਾਵਾ ਕੋਈ ਅਪਰਾਧਿਕ ਸਜ਼ਾ ਨਹੀਂ ਮਿਲੀ ਸੀ ਤੇ 10% ਤੋਂ ਘੱਟ ਲੋਕਾਂ ਨੂੰ ਕਤਲ, ਹਮਲਾ, ਡਕੈਤੀ ਜਾਂ ਬਲਾਤਕਾਰ ਵਰਗੇ ਗੰਭੀਰ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ ਸੀ। ਇਸ ਹਫ਼ਤੇ ਗ੍ਰਿਫਤਾਰ ਕੀਤੇ ਗਏ ਲੋਕਾਂ 'ਚ ਦੋ ਫਾਇਰ ਫਾਈਟਰ ਵੀ ਹਨ, ਜਿਨ੍ਹਾਂ ਨੂੰ ਬਾਰਡਰ ਪੈਟਰੋਲ ਦੁਆਰਾ ਹਿਰਾਸਤ 'ਚ ਲਿਆ ਗਿਆ ਸੀ ਜਦੋਂ ਉਹ Washington ਰਾਜ ਦੀ ਸਭ ਤੋਂ ਵੱਡੀ ਜੰਗਲ ਦੀ ਅੱਗ ਨਾਲ ਲੜ ਰਹੇ ਸਨ। Washington ਡੀਸੀ ਤੇ ਲਾਸ ਐਂਜਲਸ 'ਚ ਨੈਸ਼ਨਲ ਗਾਰਡ ਤਾਇਨਾਤ ਕਰਨ ਤੋਂ ਬਾਅਦ ਟਰੰਪ ਪ੍ਰਸ਼ਾਸਨ ਨੇ ਹੁਣ ਸ਼ਿਕਾਗੋ 'ਚ ਵੀ ਅਜਿਹਾ ਕਰਨ ਦੀ ਧਮਕੀ ਦਿੱਤੀ ਹੈ। ਵਾਈਟ ਹਾਊਸ ਦੀ ਪ੍ਰੈਸ ਸਕੱਤਰ ਕੈਰੋਲਿਨ ਲੇਵਿਟ ਨੇ ਵੀਰਵਾਰ ਨੂੰ ਇੱਕ ਪ੍ਰੈਸ ਬਰੀਫਿੰਗ 'ਚ ਕਿਹਾ ਕਿ ਸ਼ਿਕਾਗੋ 'ਚ ਹਿੰਸਾ ਦੀ ਸਥਿਤੀ ਬਹੁਤ ਗੰਭੀਰ ਹੈ। ਉਹਨਾਂ ਕਿਹਾ ਕਿ ਸ਼ਿਕਾਗੋ 'ਚ ਕਤਲ ਦੀ ਦਰ ਨਵੀਂ ਦਿੱਲੀ ਨਾਲੋਂ 15 ਗੁਣਾ ਵੱਧ ਹੈ। ਸ਼ਹਿਰ ਦੀ ਬਿਹਤਰੀ ਲਈ ਸਖਤ ਕਦਮ ਚੁੱਕਣੇ ਜ਼ਰੂਰੀ ਨੇ। ਸ਼ਿਕਾਗੋ ਦੇ ਮੇਅਰ ਬ੍ਰੈਂਡਨ ਜੌਨਸਨ ਨੇ ਸ਼ਹਿਰ 'ਚ ਨੈਸ਼ਨਲ ਗਾਰਡ ਤਾਇਨਾਤ ਕਰਨ ਦੀਆਂ ਖਬਰਾਂ ਤੇ ਸਖਤ ਬਿਆਨ ਦਿੱਤਾ। ਉਹਨਾਂ ਕਿਹਾ ਕਿ ਰਾਸ਼ਟਰਪਤੀ ਆਪਣੇ ਰਾਜਨੀਤਿਕ ਉਦੇਸ਼ ਨੂੰ ਪੂਰਾ ਕਰਨ ਲਈ ਅਜਿਹੇ ਕਦਮ ਚੁੱਕ ਰਹੇ ਨੇ। ਲੇਵਿਟ ਨੇ ਇਹ ਵੀ ਦੋਸ਼ ਲਗਾਇਆ ਕਿ ਡੈਮੋਕਰੇਟ ਸ਼ਾਸਿਤ ਰਾਜਾਂ ਦੀਆਂ ਰਾਜਨੀਤੀਆਂ ਅਪਰਾਧ ਨੂੰ ਉਤਸ਼ਾਹਿਤ ਕਰਦੀਆਂ ਨੇ, ਜਦਕਿ ਰਾਸ਼ਟਰਪਤੀ ਟਰੰਪ ਅਪਰਾਧ ਨੂੰ ਰੋਕਣ ਲਈ ਸਖਤ ਕਦਮ ਚੁੱਕਣਾ ਚਾਹੁੰਦੇ ਨੇ। ਲੇਵਿਟ ਨੇ ਸ਼ਿਕਾਗੋ ਦੇ ਹਾਲੀਆ ਅਪਰਾਧਿਕ ਰਿਕਾਰਡ ਨੂੰ ਵੀ ਸਾਂਝਾ ਕੀਤਾ। ਇਸ ਅਨੁਸਾਰ 2025 'ਚ ਸ਼ਿਕਾਗੋ 'ਚ ਹੁਣ ਤੱਕ ਕੁੱਲ 1,47,899 ਮਾਮਲੇ ਦਰਜ ਕੀਤੇ ਗਏ ਨੇ ਤੇ ਇਹਨਾਂ ਮਾਮਲਿਆਂ 'ਚੋਂ ਸਿਰਫ 16% ਮਾਮਲਿਆਂ 'ਚ ਹੀ ਗ੍ਰਿਫਤਾਰੀਆਂ ਹੋਈਆਂ ਨੇ। ਟਰੰਪ ਦੇ ਅਹੁਦਾ ਸੰਭਾਲਣ ਤੋਂ ਬਾਅਦ ਇਲੀਨੋਇਸ 'ਚ 1400 ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਸ ਵਿੱਚੋਂ 1000 ਸ਼ਿਕਾਗੋ ਦੇ ਨੇ। ਅਮਰੀਕਾ ਨੇ ਭਾਰਤ ਉੱਤੇ 50% ਟੈਰਿਫ ਲਗਾਇਆ ਹੈ। ਇਹ ਟੈਰਿਫ 27 ਅਗਸਤ ਤੋਂ ਲਾਗੂ ਹੋ ਚੁੱਕਾ ਹੈ। ਅਮਰੀਕੀ ਟੈਰਿਫ ਦਾ ਪ੍ਰਭਾਵ ਕਈ ਖੇਤਰਾਂ ਤੇ ਵੀ ਦੇਖਿਆ ਜਾ ਰਿਹਾ ਹੈ। ਇਸ ਦੌਰਾਨ ਅਮਰੀਕੀ ਸੈਨੇਟਰ ਲਿੰਡਸੇ ਗ੍ਰਾਹਮ ਨੇ ਭਾਰਤ ਸਮੇਤ ਉਹਨਾਂ ਸਾਰੇ ਦੇਸ਼ਾਂ ਨੂੰ ਚੇਤਾਵਨੀ ਦਿੱਤੀ ਹੈ ਜੋ ਰੂਸ ਤੋਂ ਤੇਲ ਖਰੀਦਦੇ ਨੇ। ਦਰਅਸਲ ਵੀਰਵਾਰ ਨੂੰ ਅਮਰੀਕੀ ਸੈਨੇਟਰ ਲਿੰਡਸੇ ਗ੍ਰਾਹਮ ਨੇ ਸੰਕੇਤ ਦਿੱਤਾ ਕਿ ਇਸ ਸਮੇਂ ਰੂਸ ਤੋਂ ਤੇਲ ਖਰੀਦਣ ਵਾਲੇ ਕਿਸੇ ਵੀ ਦੇਸ਼ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹਨਾਂ ਨੇ ਸਪਸ਼ਟ ਤੌਰ ਤੇ ਕਿਹਾ ਕਿ ਭਾਰਤ ਪੁਤਿਨ ਦਾ ਸਮਰਥਨ ਕਰਨ ਦੀ ਕੀਮਤ ਅਦਾ ਕਰ ਰਿਹਾ ਹੈ। ਅਮਰੀਕੀ ਸੈਨੇਟਰ ਨੇ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ X ਤੇ ਲਿਖਿਆ ਕਿ ਭਾਰਤ, ਚੀਨ, ਬ੍ਰਾਜ਼ੀਲ ਅਤੇ ਹੋਰ ਦੇਸ਼ ਜੋ ਸਸਤਾ ਰੂਸੀ ਤੇਲ ਖਰੀਦ ਕੇ ਪੁਤਿਨ ਦੀ ਜੰਗੀ ਮਸ਼ੀਨ ਦਾ ਸਮਰਥਨ ਕਰ ਰਹੇ ਨੇ, ਤੁਹਾਨੂੰ ਇਸ ਸਮੇਂ ਕਿਵੇਂ ਲੱਗਦਾ ਹੈ ਕਿ ਬੱਚਿਆਂ ਸਮੇਤ ਮਾਸੂਮ ਨਾਗਰਿਕ ਤੁਹਾਡੀਆਂ ਖਰੀਦਾਂ ਕਾਰਨ ਮਾਰੇ ਜਾ ਰਹੇ ਨੇ?
ਭਾਰਤ ਪੁਤਿਨ ਦਾ ਸਮਰਥਨ ਕਰਨ ਦੀ ਕੀਮਤ ਅਦਾ ਕਰ ਰਿਹਾ ਹੈ। ਬਾਕੀ ਦੇਸ਼ਾਂ ਨੂੰ ਵੀ ਜਲਦੀ ਹੀ ਨੁਕਸਾਨ ਝੱਲਣਾ ਪਵੇਗਾ। ਤੁਹਾਨੂੰ ਦੱਸ ਦਈਏ ਕਿ ਅਮਰੀਕੀ ਸੈਨੇਟਰ ਦੀ ਇਹ ਟਿੱਪਣੀ ਉਸ ਸਮੇਂ ਆਈ ਜਦੋਂ ਰੂਸ ਨੇ ਵੀਰਵਾਰ ਨੂੰ ਕੀਵ ਤੇ ਮਿਜ਼ਾਈਲ ਦੀ ਵਰਖਾ ਕੀਤੀ। ਇਸ ਹਮਲੇ 'ਚ ਘੱਟੋ-ਘੱਟ 10 ਲੋਕ ਮਾਰੇ ਜਾਣ ਦੀ ਖਬਰ ਹੈ। ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਹਮਲਿਆਂ 'ਚ ਸ਼ਹਿਰ 'ਚ ਯੂਰਪੀ ਸੰਘ ਦੇ ਕੂਟਨੀਤਿਕ ਮਿਸ਼ਨ ਨੂੰ ਵੀ ਨੁਕਸਾਨ ਪਹੁੰਚਿਆ ਸੀ। ਇਸ ਸਭ ਦੇ ਵਿਚਕਾਰ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੇ ਹਾਲ ਹੀ 'ਚ ਅਮਰੀਕਾ ਨੂੰ ਨਿਸ਼ਾਨਾ ਬਣਾਇਆ। ਉਹਨਾਂ ਕਿਹਾ ਕਿ ਅਮਰੀਕਾ ਨੇ ਭਾਰਤੀ ਸਮਾਨ ਤੇ ਅਨਿਸ਼ਚਿਤ ਤੇ ਅਨੁਚਿਤ ਗੈਰਵਾਜਬ ਟੈਰਿਫ ਲਗਾਏ ਨੇ। ਤੁਹਾਨੂੰ ਦੱਸ ਦਈਏ, ਟਰੰਪ ਪ੍ਰਸ਼ਾਸਨ ਨੇ ਭਾਰਤ ਦੁਆਰਾ ਰੂਸ ਤੋਂ ਤੇਲ ਖਰੀਦਣ ਕਾਰਨ ਜੁਰਮਾਨੇ ਵਜੋਂ ਟੈਰਿਫ ਨੂੰ 50% ਤੱਕ ਵਧਾ ਦਿੱਤਾ ਹੈ। ਇਸ ਦੌਰਾਨ ਵਣਜ ਮੰਤਰਾਲੇ ਨੇ ਵੀਰਵਾਰ ਨੂੰ ਕਿਹਾ ਕਿ ਅਮਰੀਕਾ ਦੁਆਰਾ ਲਗਾਏ ਗਏ ਟੈਰਿਫ ਦਾ ਪ੍ਰਭਾਵ ਬਹੁਤ ਥੋੜ੍ਹੇ ਸਮੇਂ ਲਈ ਹੋਵੇਗਾ। ਸਮਾਚਾਰ ਏਜੰਸੀ ANI ਨਾਲ ਗੱਲ ਕਰਦੇ ਹੋਏ ਮੰਤਰਾਲੇ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਮੰਨਿਆ ਜਾਂਦਾ ਹੈ ਕਿ 50% ਟੈਰਿਫ ਦਾ ਵਪਾਰ ਤੇ ਪ੍ਰਭਾਵ ਪਵੇਗਾ, ਖਾਸ ਕਰਕੇ ਉਹਨਾਂ ਖੇਤਰਾਂ ਤੇ ਜਿਨ੍ਹਾਂ ਤੇ ਟੈਰਿਫ ਲਾਗੂ ਹਨ। ਉਹਨਾਂ ਨੂੰ ਅਮਰੀਕਾ 'ਚ ਕੁਝ ਵਪਾਰਕ ਨੁਕਸਾਨ ਹੋਵੇਗਾ। ਟੈਕਸਟਾਈਲ, ਰਸਾਇਣ, ਮਸ਼ੀਨਰੀ ਆਦਿ ਥੋੜ੍ਹੇ ਸਮੇਂ 'ਚ ਪ੍ਰਭਾਵਿਤ ਹੋਣਗੇ, ਪਰ ਇਹ ਬਹੁਤ ਲੰਬੇ ਸਮੇਂ ਦਾ ਨੁਕਸਾਨ ਨਹੀਂ ਹੋਵੇਗਾ। ਰਾਸ਼ਟਰਪਤੀ ਡੋਨਲਡ ਟਰੰਪ ਨੇ ਦੁਨੀਆ ਭਰ ਦੇ ਦੇਸ਼ਾਂ ਨੂੰ ਇੱਕ ਹੋਰ ਚੇਤਾਵਨੀ ਜਾਰੀ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਦੇਸ਼ ਅਮਰੀਕੀ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਲਗਾ ਕੇ ਟੈਰਿਫ ਦਾ ਜਵਾਬ ਦਿੰਦਾ ਏ, ਤਾਂ ਅਮਰੀਕਾ ਉਸ ਦੇ ਨਿਰਯਾਤ ਤੇ ਹੋਰ ਜ਼ਿਆਦਾ ਟੈਰਿਫ ਲਗਾਏਗਾ। ਇਹ ਧਮਕੀ ਉਹਨਾਂ ਨੇ ਆਪਣੇ ਟਰੂਥ ਸੋਸ਼ਲ ਅਕਾਊਂਟ ਤੇ ਪੋਸਟ ਕੀਤੀ ਹੈ। ਡਿਜੀਟਲ ਸੇਵਾ ਟੈਕਸ ਯਾਨੀ ਕਿ DST ਇੱਕ ਅਜਿਹਾ ਟੈਕਸ ਹੈ ਜੋ ਮੁੱਖ ਤੌਰ ਤੇ ਵੱਡੀਆਂ ਵਿਦੇਸ਼ੀ ਡਿਜੀਟਲ ਕੰਪਨੀਆਂ ਦੀ ਆਮਦਨ ਤੇ ਲਗਾਇਆ ਜਾਂਦਾ ਹੈ। ਇਹ ਟੈਕਸ ਉਹਨਾਂ ਕੰਪਨੀਆਂ ਨੂੰ ਪ੍ਰਭਾਵਿਤ ਕਰਦਾ ਹੈ ਜੋ ਕਿਸੇ ਦੇਸ਼ 'ਚ ਕੰਮ ਕਰਦੀਆਂ ਨੇ, ਪਰ ਉੱਥੇ ਉਹਨਾਂ ਦਾ ਕੋਈ ਭੌਤਿਕ ਦਫ਼ਤਰ ਜਾਂ ਮੌਜੂਦਗੀ ਨਹੀਂ ਹੁੰਦੀ। ਇਸ ਤਰ੍ਹਾਂ ਇਹ ਟੈਕਸ ਉਹਨਾਂ ਦੀਆਂ ਸਥਾਨਕ ਕਮਾਈਆਂ ਤੇ ਲਗਾਇਆ ਜਾਂਦਾ ਹੈ। ਭਾਰਤ ਨੇ ਹਾਲਾਂਕਿ ਇਸ ਮਾਮਲੇ ਤੇ ਅਜੇ ਤੱਕ ਕੋਈ ਅਧਿਕਾਰਤ ਬਿਆਨ ਨਹੀਂ ਦਿੱਤਾ, ਪਰ ਇਹ ਕਿਆਸ ਲਗਾਏ ਜਾ ਰਹੇ ਨੇ ਕਿ 50% ਟੈਰਿਫ ਦੇ ਜਵਾਬ 'ਚ ਭਾਰਤ ਗੂਗਲ, ਮੈਟਾ ਅਤੇ ਐਮਾਜ਼ਨ ਵਰਗੀਆਂ ਕੰਪਨੀਆਂ ਤੇ ਡਿਜੀਟਲ ਸੇਵਾ ਟੈਕਸ ਲਗਾ ਸਕਦਾ ਹੈ। ਇਹ ਧਿਆਨ ਦੇਣ ਯੋਗ ਹੈ ਕਿ ਭਾਰਤ ਨੇ ਅਮਰੀਕਾ ਨਾਲ ਵਪਾਰ ਸਮਝੌਤਾ ਕਰਨ ਲਈ ਪਹਿਲਾਂ ਹੀ 2025-2026 ਦੇ ਬਜਟ 'ਚ ਡਿਜੀਟਲ ਟੈਕਸ ਨੂੰ ਖਤਮ ਕਰ ਦਿੱਤਾ ਸੀ। ਹਾਲਾਂਕਿ ਟਰੰਪ ਦਾ ਤਾਜ਼ਾ ਰੁਖ ਇਹ ਦਰਸਾਉਂਦਾ ਹੈ ਕਿ ਅਮਰੀਕਾ ਇਸ ਮਾਮਲੇ ਤੇ ਕੋਈ ਨਰਮੀ ਦਿਖਾਉਣ ਲਈ ਤਿਆਰ ਨਹੀਂ ਹੈ। ਟਰੰਪ ਪ੍ਰਸ਼ਾਸਨ ਨੇ ਯੂਕਰੇਨ ਨੂੰ 3350 ਐਕਸਟੈਂਡਡ ਰੇਂਜ ਅਟੈਕ ਮਿਊਨੀਸ਼ਨ ਮਿਜ਼ਾਈਲਾਂ ਦੀ ਵਿਕਰੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜੋ ਕੀਵ ਨੂੰ ਇੱਕ ਸੰਭਾਵੀ ਤੌਰ ਤੇ ਸ਼ਕਤੀਸ਼ਾਲੀ ਉਪਕਰਨ ਪ੍ਰਦਾਨ ਕਰੇਗਾ, ਕਿਉਂਕਿ ਇਹ ਰੂਸ ਦੇ ਲਗਾਤਾਰ ਹਮਲੇ ਦਾ ਸਾਹਮਣਾ ਕਰ ਰਿਹਾ ਹੈ। ਇੱਕ ਰਿਪੋਰਟ ਅਨੁਸਾਰ 82.5 ਕਰੋੜ ਅਮਰੀਕੀ ਡਾਲਰ ਦੀ ਪ੍ਰਸਤਾਵਿਤ ਵਿਕਰੀ ਦਾ ਐਲਾਨ ਵੀਰਵਾਰ ਨੂੰ ਅਜਿਹੇ ਸਮੇਂ ਕੀਤਾ ਗਿਆ ਜਦੋਂ ਯੁੱਧ ਨੂੰ ਖਤਮ ਕਰਨ ਦੀਆਂ ਕੂਟਨੀਤਿਕ ਕੋਸ਼ਿਸ਼ਾਂ ਦਾ ਅਜੇ ਤੱਕ ਕੋਈ ਨਤੀਜਾ ਨਹੀਂ ਨਿਕਲਿਆ ਅਤੇ ਕੀਵ ਤੇ ਰੂਸੀ ਹਮਲੇ ਜਾਰੀ ਨੇ।
ਇਸ ਮਹੀਨੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਰੂਸੀ ਰਾਸ਼ਟਰਪਤੀ ਵਲਾਦੀਮੀਰ ਪੁਤਿਨ ਅਤੇ ਯੂਕਰੇਨ ਦੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਨਾਲ ਵੱਖਰੇ ਤੌਰ ਤੇ ਮੁਲਾਕਾਤ ਕਰਨ ਤੋਂ ਬਾਅਦ ਇਸ ਦਾ ਐਲਾਨ ਕੀਤਾ ਗਿਆ। ਹਾਲਾਂਕਿ ਟਰੰਪ ਪ੍ਰਸ਼ਾਸਨ ਨੇ ਮੌਜੂਦਾ ਹਥਿਆਰਾਂ ਲਈ ਉਪਕਰਣਾਂ ਦੀ ਵਿਕਰੀ ਨੂੰ ਮਨਜ਼ੂਰੀ ਦੇ ਦਿੱਤੀ ਹੈ, ਪਰ ਇਹ ਟਰੰਪ ਪ੍ਰਸ਼ਾਸਨ ਦੁਆਰਾ ਯੂਕਰੇਨ ਨੂੰ ਨਵੇਂ ਹਥਿਆਰਾਂ ਦੀ ਪਹਿਲੀ ਵੱਡੀ ਵਿਕਰੀ ਦਾ ਐਲਾਨ ਹੈ। ਵਿਦੇਸ਼ ਵਿਭਾਗ ਨੇ ਇੱਕ ਨੋਟਿਸ 'ਚ ਕਿਹਾ, ਯੂਕਰੇਨ ਇਸ ਖਰੀਦ ਲਈ ਡੈਨਮਾਰਕ, ਨੀਦਰਲੈਂਡ ਅਤੇ ਨਾਰਵੇ ਤੋਂ ਪ੍ਰਾਪਤ ਫੰਡਾਂ ਅਤੇ ਅਮਰੀਕਾ ਤੋਂ ਵਿਦੇਸ਼ੀ ਫੌਜੀ ਵਿੱਤ ਦੀ ਵਰਤੋਂ ਕਰੇਗਾ। ERAM ਸਾਡੇ ਨਾਟੋ ਸਹਿਯੋਗੀਆਂ ਨਾਲ ਮਿਲ ਕੇ ਕੰਮ ਕਰਨ ਦੀ ਇੱਕ ਉਦਾਹਰਣ ਹੈ ਤਾਂ ਜੋ ਇੱਕ ਸਮਰੱਥ ਅਤੇ ਸਕੇਲੇਬਲ ਸਿਸਟਮ ਵਿਕਸਿਤ ਕੀਤਾ ਜਾ ਸਕੇ ਜੋ ਸਮੇਂ ਸਿਰ ਡਿਲੀਵਰ ਕੀਤਾ ਜਾ ਸਕੇ। ਇਸ ਵਿੱਚ ਕਿਹਾ ਗਿਆ ਹੈ, ਇਹ ਪ੍ਰਸਤਾਵਿਤ ਵਿਕਰੀ ਇੱਕ ਭਾਈਵਾਲ ਦੇਸ਼ ਦੀ ਸੁਰੱਖਿਆ 'ਚ ਸੁਧਾਰ ਕਰੇਗੀ ਅਤੇ ਅਮਰੀਕੀ ਵਿਦੇਸ਼ ਨੀਤੀ ਤੇ ਰਾਸ਼ਟਰੀ ਸੁਰੱਖਿਆ ਉਦੇਸ਼ਾਂ ਦਾ ਸਮਰਥਨ ਕਰੇਗੀ, Europe 'ਚ ਰਾਜਨੀਤਿਕ ਸਥਿਰਤਾ ਅਤੇ ਆਰਥਿਕ ਤਰੱਕੀ ਦਾ ਸਮਰਥਨ ਕਰੇਗੀ। ਅਮਰੀਕਾ ਦੇ ਲਾਸ ਐਂਜਲਸ 'ਚ ਇੱਕ ਸਿੱਖ ਵਿਅਕਤੀ ਨੂੰ ਸੜਕ ਤੇ ਤਲਵਾਰ ਲਹਿਰਾਉਣ ਤੇ ਪੁਲਿਸ ਨੇ ਗੋਲੀ ਮਾਰ ਦਿੱਤੀ। ਇਹ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਹ ਘਟਨਾ 13 ਜੂਨ ਦੀ ਦੱਸੀ ਜਾ ਰਹੀ ਹੈ। ਵਿਅਕਤੀ ਦੀ ਪਛਾਣ ਗੁਰਪ੍ਰੀਤ ਸਿੰਘ ਵਜੋਂ ਹੋਈ ਹੈ। ਇਸ ਘਟਨਾ ਦੀ ਵੀਡੀਓ ਲਾਸ ਏਂਜਲਸ ਪੁਲਿਸ ਨੇ ਆਪਣੇ YouTube channel ਤੇ ਸਾਂਝੀ ਕੀਤੀ ਹੈ। ਪੁਲਿਸ ਦੇ ਅਨੁਸਾਰ ਉਹਨਾਂ ਨੂੰ ਜਾਣਕਾਰੀ ਮਿਲੀ ਸੀ ਕਿ ਇੱਕ ਵਿਅਕਤੀ ਫਿਗੁਏਰੋਆ ਸਟਰੀਟ ਅਤੇ ਓਲੰਪਿਕ ਬੁਲੇਵਾਰਡ ਰੋਡ ਤੇ ਤਲਵਾਰ ਲਹਿਰਾ ਰਿਹਾ ਹੈ। ਇਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ ਅਤੇ ਗੁਰਪ੍ਰੀਤ ਨੂੰ ਤਲਵਾਰ ਸੁੱਟਣ ਲਈ ਕਿਹਾ, ਪਰ ਉਸ ਨੇ ਨਹੀਂ ਸੁਣੀ ਅਤੇ ਆਪਣੀ ਕਾਰ ਚੋਂ ਪਾਣੀ ਦੀ ਬੋਤਲ ਕੱਢ ਕੇ ਪੁਲਿਸ ਵੱਲ ਸੁੱਟ ਦਿੱਤੀ। ਇਸ ਤੋਂ ਬਾਅਦ ਗੁਰਪ੍ਰੀਤ ਨੇ ਕਾਰ ਭਜਾ ਲਈ ਅਤੇ ਤਲਵਾਰ ਲਹਿਰਾਉਂਦੇ ਹੋਏ ਭੱਜਣਾ ਸ਼ੁਰੂ ਕਰ ਦਿੱਤਾ। ਪੁਲਿਸ ਨੇ ਉਸ ਦਾ ਪਿੱਛਾ ਕੀਤਾ। ਇਸ ਦੌਰਾਨ ਉਸ ਦੀ ਕਾਰ ਪੁਲਿਸ ਦੀ ਗੱਡੀ ਨਾਲ ਟਕਰਾ ਗਈ। ਫਿਰ ਉਹ ਕਾਰ ਚੋਂ ਉਤਰਿਆ ਤੇ ਤਲਵਾਰ ਲੈ ਕੇ ਪੁਲਿਸ ਵੱਲ ਭੱਜਿਆ। ਪੁਲਿਸ ਨੇ ਗੋਲੀਬਾਰੀ ਕੀਤੀ, ਜਿਸ ਕਾਰਨ ਗੁਰਪ੍ਰੀਤ ਜ਼ਖਮੀ ਹੋ ਗਿਆ ਤੇ ਉਸ ਦੀ ਹਸਪਤਾਲ 'ਚ ਇਲਾਜ ਦੌਰਾਨ ਮੌਤ ਹੋ ਗਈ। ਪੁਲਿਸ ਨੇ ਗੁਰਪ੍ਰੀਤ ਕੋਲੋਂ 2 ਫੁੱਟ ਦਾ ਚਾਕੂ ਵੀ ਬਰਾਮਦ ਕੀਤਾ। ਇਸ ਘਟਨਾ ਦੀ ਜਾਂਚ ਅਜੇ ਜਾਰੀ ਹੈ। Canada 'ਚ ਪੜ੍ਹਾਈ ਕਰਨ ਦਾ ਸੁਪਨਾ, ਜੋ ਕਦੇ ਹਜ਼ਾਰਾਂ ਭਾਰਤੀ ਵਿਦਿਆਰਥੀਆਂ ਲਈ ਸਭ ਤੋਂ ਵੱਡਾ ਸਥਾਨ ਸੀ, ਇੱਕ ਹੈਰਾਨ ਕਰਨ ਵਾਲੀ ਰਫ਼ਤਾਰ ਨਾਲ ਖਿਸਕਦਾ ਜਾ ਰਿਹਾ ਹੈ। Immigration, Refugees and Citizenship Canada ਦੁਆਰਾ ਜਾਰੀ ਕੀਤੇ ਗਏ ਤਾਜ਼ਾ ਅੰਕੜੇ ਇੱਕ ਭਿਆਨਕ ਤਸਵੀਰ ਪੇਸ਼ ਕਰਦੇ ਨੇ। 2025 ਦੀ ਦੂਜੀ ਤਿਮਾਹੀ 'ਚ Canada ਨੇ ਭਾਰਤੀ ਨਾਗਰਿਕਾਂ ਨੂੰ ਸਿਰਫ 17,885 ਸਟੱਡੀ ਪਰਮਿਟ ਜਾਰੀ ਕੀਤੇ, ਜਦਕਿ ਪਿਛਲੇ ਸਾਲ ਇਸ ਸਮੇਂ 'ਚ ਇਹ ਗਿਣਤੀ 55,660 ਸੀ। ਇਹ 65% ਤੋਂ ਵੱਧ ਦੀ ਹੈਰਾਨੀਜਨਕ ਗਿਰਾਵਟ ਨੂੰ ਦਰਸਾਉਂਦਾ ਹੈ, ਜੋ ਕਿ ਹਾਲ ਹੀ ਦੇ ਇਤਿਹਾਸ 'ਚ ਸਭ ਤੋਂ ਤੇਜ਼ ਗਿਰਾਵਟ 'ਚੋਂ ਇੱਕ ਹੈ। ਇਹ ਸਿਰਫ ਇੱਕ ਅਸਥਾਈ ਗਿਰਾਵਟ ਜਾਂ ਅੰਕੜਾਤਮਕ ਵਿਗਾੜ ਨਹੀਂ ਹੈ। ਇਹ ਰੁਝਾਨ ਪਿਛਲੇ ਕਈ ਤਿਮਾਹੀਆਂ ਤੋਂ ਇਕਸਾਰ ਰਿਹਾ ਹੈ, ਜੋ Canada ਦੀਆਂ Immigration ਤੇ ਸਿੱਖਿਆ ਨੀਤੀਆਂ ਦੇ ਇੱਕ ਪ੍ਰਣਾਲੀਗਤ ਸਖਤੀ ਵੱਲ ਇਸ਼ਾਰਾ ਕਰਦਾ ਹੈ। ਭਾਰਤ ਅਤੇ Canada ਵਿਚਕਾਰ ਤਣਾਅਪੂਰਨ ਕੂਟਨੀਤਿਕ ਸਬੰਧਾਂ, ਵੱਧਦੇ ਟਿਊਸ਼ਨ ਖਰਚਿਆਂ, ਵਿਦਿਆਰਥੀ ਵੀਜ਼ਿਆਂ ਤੇ ਸਖਤ ਨਿਯਮਾਂ ਅਤੇ ਨਿੱਜੀ ਕਾਲਜਾਂ ਤੇ ਵਧੀ ਹੋਈ ਜਾਂਚ ਦੇ ਨਾਲ ਕੈਨੇਡੀਅਨ ਸਿੱਖਿਆ ਦੇ ਇੱਕ ਸਮੇਂ ਖੁੱਲ੍ਹੇ ਦਰਵਾਜ਼ੇ ਹੌਲੀ-ਹੌਲੀ ਪਰ ਲਗਾਤਾਰ ਬੰਦ ਹੋ ਰਹੇ ਨੇ। ਭਾਰਤੀ ਵਿਦਿਆਰਥੀਆਂ ਲਈ, ਜੋ ਲੰਬੇ ਸਮੇਂ ਤੋਂ Canada 'ਚ ਅੰਤਰਰਾਸ਼ਟਰੀ ਦਾਖਲੇ ਲੈਣ ਵਾਲਿਆਂ ਦਾ ਸਭ ਤੋਂ ਵੱਡਾ ਸਮੂਹ ਨੇ, ਪ੍ਰਭਾਵ ਗੰਭੀਰ ਨੇ।
ਉਹ ਪਰਿਵਾਰ ਜੋ ਆਪਣੇ ਬੱਚਿਆਂ ਲਈ ਵਿਸ਼ਵ ਵਿਆਪੀ ਮੌਕੇ ਪ੍ਰਾਪਤ ਕਰਨ ਦੀ ਉਮੀਦ 'ਚ ਸਾਲਾਂ ਤੋਂ ਬਚਤ ਦਾ ਨਿਵੇਸ਼ ਕਰ ਰਹੇ ਸਨ, ਹੁਣ ਵੱਧਦੀ ਅਨਿਸ਼ਚਿਤਤਾ ਦਾ ਸਾਹਮਣਾ ਕਰ ਰਹੇ ਨੇ। ਇਹ ਗਿਰਾਵਟ Canada ਦੇ ਸਿੱਖਿਆ ਖੇਤਰ ਦੇ ਭਵਿੱਖ ਬਾਰੇ ਵੀ ਸਵਾਲ ਖੜ੍ਹੇ ਕਰਦੀ ਹੈ, ਜੋ ਕਿ ਅੰਤਰਰਾਸ਼ਟਰੀ ਟਿਊਸ਼ਨ ਫੀਸਾਂ ਤੇ ਵਧਿਆ ਫੁੱਲਿਆ ਹੈ, ਖਾਸ ਕਰਕੇ ਭਾਰਤ ਤੋਂ। ਛੋਟੇ ਸੂਬਿਆਂ ਦੀਆਂ ਯੂਨੀਵਰਸਿਟੀਜ਼ ਅਤੇ ਕਾਲਜ, ਜੋ ਕਿ ਮਾਲੀਏ ਲਈ ਇਹਨਾਂ ਵਿਦਿਆਰਥੀਆਂ ਤੇ ਬਹੁਤ ਜ਼ਿਆਦਾ ਨਿਰਭਰ ਨੇ, ਨੂੰ ਜਲਦੀ ਹੀ ਆਰਥਿਕ ਝਟਕਾ ਮਹਿਸੂਸ ਹੋਣ ਦੀ ਸੰਭਾਵਨਾ ਹੈ। ਮਾਹਿਰਾਂ ਦਾ ਤਰਕ ਹੈ ਕਿ Canada ਦਾ ਇਹ ਕਦਮ ਜਾਣਬੁੱਝ ਕੇ ਕੀਤਾ ਗਿਆ ਪੁਨਰ ਕੈਲੀਬ੍ਰੇਸ਼ਨ ਹੈ। ਸਰਕਾਰ ਨੇ ਰਿਹਾਇਸ਼ ਦੀ ਘਾਟ ਅਤੇ ਜਨਤਕ ਸੇਵਾਵਾਂ ਤੇ ਦਬਾਅ ਦਾ ਹਵਾਲਾ ਦਿੰਦੇ ਹੋਏ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਅਸਥਿਰ ਪ੍ਰਵਾਹ ਨੂੰ ਰੋਕਣ ਦੀ ਜ਼ਰੂਰਤ ਤੇ ਵਾਰ-ਵਾਰ ਜ਼ੋਰ ਦਿੱਤਾ। ਹਾਲਾਂਕਿ ਆਲੋਚਕ ਇਸ ਨੂੰ ਵੱਖਰੇ ਢੰਗ ਨਾਲ ਦੇਖਦੇ ਨੇ। ਉਹ ਦਲੀਲ ਦਿੰਦੇ ਨੇ ਕਿ ਭਾਰਤੀ ਵਿਦਿਆਰਥੀ ਅਸਪਸ਼ਟ ਤੌਰ ਤੇ ਪ੍ਰਭਾਵਿਤ ਹੋ ਰਹੇ ਨੇ, ਰਾਜਨੀਤਿਕ ਵਿਵਾਦਾਂ ਅਤੇ ਨੀਤੀਗਤ ਪ੍ਰਯੋਗਾਂ ਦੇ ਕ੍ਰਾਸ ਫਾਇਰ 'ਚ ਫਸ ਗਏ ਨੇ। ਜੋ ਸਪਸ਼ਟ ਹੈ ਕਿ ਉਹ ਇਹ ਹੈ ਕਿ ਗਿਰਾਵਟ ਇਸ ਸਮੇਂ ਜਲਦੀ ਖਤਮ ਹੋਣ ਦੀ ਸੰਭਾਵਨਾ ਨਹੀਂ ਹੈ। ਆਟਵਾ ਤੋਂ ਸੁਨੇਹਾ ਦ੍ਰਿੜ ਹੈ, Canada ਹੁਣ ਭਾਰਤੀ ਵਿਦਿਆਰਥੀਆਂ ਲਈ ਆਟੋਮੈਟਿਕ ਪਹਿਲੀ ਪਸੰਦ ਨਹੀਂ ਬਣਨਾ ਚਾਹੁੰਦਾ। ਇਸ ਦੀ ਬਜਾਏ ਉਹ ਛੋਟੇ, ਵਧੇਰੇ ਚੋਣਵੇਂ ਦਾਖਲੇ ਵੱਲ ਇੱਕ ਤਬਦੀਲੀ ਦਾ ਸੰਕੇਤ ਦੇ ਰਿਹਾ ਹੈ, ਮਾਤਰਾ ਨਾਲੋਂ ਗੁਣਵੱਤਾ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ। ਜਿਵੇਂ ਕਿ Canada ਆਪਣੇ ਦਰਵਾਜ਼ੇ ਬੰਦ ਕਰ ਰਿਹਾ ਹੈ, ਵਿਦਿਆਰਥੀ ਪਹਿਲਾਂ ਹੀ ਆਸਟ੍ਰੇਲੀਆ, ਯੂਕੇ, ਜਰਮਨੀ ਤੇ ਪੂਰਬੀ Europe 'ਚ ਉੱਭਰ ਰਹੇ ਹੱਬਾਂ ਵਰਗੇ ਵਿਕਲਪ ਸਥਾਨਾਂ ਵੱਲ ਮੁੜ ਰਹੇ ਨੇ। ਪਰ ਇਹ ਨੁਕਸਾਨ ਸਿਰਫ ਅੰਕੜਿਆਂ ਤੋਂ ਵੱਧ ਹੈ। ਇਹ ਇੱਕ ਦਹਾਕੇ ਲੰਬੇ ਯੁੱਗ ਦੇ ਅਲੋਪ ਹੋਣ ਨੂੰ ਦਰਸਾਉਂਦਾ ਹੈ, ਜਦੋਂ Canada ਨੌਜਵਾਨ ਭਰਤੀਆਂ ਲਈ ਉਮੀਦ, ਮੌਕੇ ਤੇ ਸਥਾਈ ਨਿਵਾਸ ਲਈ ਇੱਕ ਪ੍ਰਵੇਸ਼ ਦੁਆਰ ਦਾ ਪ੍ਰਤੀਕ ਸੀ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ jasvir ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.